ਮੈਂ ਜੀ, ਮੇਰਾ ਨਾਮ ਸਰਵਨ ਸਿੰਘ ਹੈ, ਮੈਂ ਪਿੰਡ ਬੋਲੀਆਂ ਦਾ ਰਹਿਣ ਵਾਲਾ ਵਾਂ। ਮੈਂ ਨੌਂ ਸਾਲ ਤੋਂ ਬਾਹਰ ਰਹਿ ਰਿਹਾ ਸੀ। ਜੇ ਮੈਂ ਹੁਣ ਪਿੰਡ ਗਿਆ ਤਾਂ ਮੈਂ ਆਪਣੀ ਜਗ੍ਹਾ ਲੈ ਰਿਹਾ ਸੀ, ਤਾਂ ਮੈਂ ਉੱਥੇ ਸਾਈ ਦੇ ਕੇ ਆਇਆ ਤੇ ਇਹਨੇ ਮੇਰੀ ਉੱਥੇ ਸਾਈ ਵਾਪਸ ਕਰਵਾ ਕੇ ਆਪਣੇ ਅਕਾਊਂਟ 'ਚ ਪਵਾ ਲਈ। ਮੈਂ ਜਦੋਂ ਇਹਦੇ ਕੋਲੋਂ ਪੈਸੇ ਮੰਗੇ ਤਾਂ ਮੇਰੇ ਇਹ ਗਲ ਪੈ ਗਿਆ। ਮੇਰੇ ਇਹ ਗਲ ਪੈਣ ਦੇ ਨਾਲ ਇਹ ਮੇਰਾ ਵੱਡਾ ਬ੍ਰਦਰ ਆ, ਵੱਡਾ ਬ੍ਰਦਰ ਆ।
ਲੱਗਦਾ ਕੀ ਤੁਹਾਡਾ ਇਹ?
ਔਰ ਤੋਂ ਵੱਡਾ ਬ੍ਰਦਰ ਜਿਹੜਾ, ਉਹਨੂੰ ਵੀ ਇਹਨੇ ਦਸ ਸਾਲ ਹੋ ਗਏ, ਬਾਰਾਂ, ਉਹਨੂੰ ਵੀ ਘਰੋਂ ਬਾਹਰ ਕੱਢ ਕੇ ਉਹ ਸੜਕਾਂ ਦੇ ਉੱਤੇ ਅਜਨਾਲੇ ਦੇ ਵਿੱਚ ਸੌਂ ਰਿਹਾ ਵਾ ਸੜਕਾਂ ਤੇ। ਤੇ ਇਸ ਨੇ ਸਾਰੇ ਘਰ ਤੇ ਵੀ ਕਬਜ਼ਾ ਕੀਤਾ ਗਿਆ ਵਾ। ਇਹਦੀਆਂ ਡਿਟੇਲਾਂ ਜੋ ਵੀ ਕਢਵਾਇਆ, ਰਿਕਾਰਡ ਕਢਾਇਆ ਜਾਵੇ, ਪਿੰਡ ਦੇ ਵਿੱਚ ਇਹਦਾ ਰਿਕਾਰਡ ਪੁੱਛਿਆ ਜਾਵੇ। ਇਹਨੇ ਕੈਮਰੇ ਲਵਾਏ ਠੱਗੀਆਂ ਮਾਰ ਕੇ, ਕੈਮਰੇ ਲਵਾ ਕੇ ਜਦੋਂ ਲੋਕੀ ਠ- ਬਾਹਰੋਂ
ਕੀ ਆਪਣਾ ਮਸਲਾ ਦੱਸੋ, ਹੋਇਆ ਕੀ ਹੁਣ ਤੁਹਾਡੇ ਘਰਦਿਆਂ ਨੂੰ ਕੀ ਗਿਆ ਇਹਨੂੰ?
ਇਹਨੇ ਘਰ ਦੇ ਮੇਰੇ ਨੂੰ ਮੈਂ ਉੱਥੇ ਇਹਨੇ ਬੁਲਾਇਆ ਵੀ ਮੈਂ ਆ ਜਾ ਤੂੰ, ਮੈਂ ਪੈਸਿਆਂ ਦਾ ਹਿਸਾਬ ਕਰ ਲਈ। ਜਦੋਂ ਮੈਂ ਇਹਦੇ ਕੋਲ ਆਇਆ ਉੱਥੇ ਤੇ ਇਹ ਮੇਰੇ ਗਲ ਪੈ ਗਿਆ ਤੇ ਮੇਰੀ ਜਨਾਨੀ ਦੇ ਕੱਪੜੇ ਕੁੱਪੜੇ ਵੀ ਪਾੜ ਦਿੱਤੇ ਇਹਨੇ। ਜਿੱਥੇ ਨਹੀਂ ਵੀ ਹੱਥ ਲਾਉਣ ਵਾਲੇ ਨੇ ਉੱਥੇ ਵੀ ਗੁਪਤ ਅੰਗਾਂ 'ਚ ਇਹਨੇ ਹੱਥ ਲਾਇਆ ਵਾ। ਤੇ ਅਸੀਂ ਜੋ ਦਰਖਾਸਤ ਦਿੱਤੀ ਆ, ਅਸੀਂ ਉੱਥੇ ਵੀ ਦਰਖਾਸਤ ਦੇ ਵਿੱਚ ਇਹ ਚੀਜ਼ਾਂ ਲਿਖਾਈਆਂ ਗਈਆਂ ਨੇ। ਇਸ ਦੀ ਜਨਾਨੀ ਦਾ ਰਿਕਾਰਡ ਕਢਾਇਆ ਜਾਵੇ। ਇਹਦੀ ਜਨਾਨੀ ਦੇ ਪੈਂਤੀ ਤੋਂ ਚਾਲੀ ਪਰਚੇ ਲੋਕਾਂ ਤੇ ਚੱਲ ਰਹੇ ਨੇ ਨਜਾਇਜ਼, ਤੇ ਜੋ ਕਿ ਇਹ ਨਜਾਇਜ਼ ਲੋਕਾਂ ਦੇ ਨਾਲ ਧੱਕਾ ਕਰਦਾ ਵਾ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਕਿ ਚਲੋ ਸਾਡਾ ਹਿੱਸੇ ਦੀ ਵੀ ਚਲੋ ਅਸੀਂ ਕੋਈ ਗੱਲ ਨਹੀਂ ਕਰਦੇ, ਪਰ ਇਹਦਾ ਡਿਟੇਲਾਂ ਸਾਰਾ ਕੁਝ ਇਹਦੀ ਬਾਈਡਾਟਾ ਕਢਾਇਆ ਜਾਵੇ। ਇਹਦੀ ਜਿਹੜੇ ਲੋਕਾਂ ਦੇ ਅਕਾਊਂਟਾਂ ਚੋਂ ਵੀ ਇਹਨੇ ਪੈਸੇ ਕੱਢ ਕੇ ਲਿਆਂਦੇ ਨੇ ਅੱਠ ਨੌ ਸੌ ਪਿੰਡਾਂ ਦੇ ਵਿੱਚੋਂ।
ਜਿਹੜੇ ਤੁਹਾਡੇ ਘਰ ਦੀ ਨਾਲ ਉਹਨੇ ਜੋ ਬਿਹੇਵ ਕੀਤਾ, ਉਹਦੀ ਦਰਖਾਸਤ ਦਿੱਤੀ ਦੀ?
ਦਿੱਤੀ ਹੋਈ ਹੈ ਜੀ, ਸਾਡੇ ਕੋਲ ਦਰਖਾਸਤ ਵੀ ਆ, ਸਾਰਾ ਕੁਝ ਹੀ ਆ, ਦਰਖਾਸਤ ਵੀ ਦਿੱਤੀ ਹੋਈ ਆ। ਅਸੀਂ ਬਿਆਨ ਸਾਰੇ ਮੀਡੀਆ 'ਚ ਵੀ ਦਿੱਤੇ, ਉੱਧਰ ਵੀ ਦਿੱਤੇ ਹੋਏ ਆ, ਵਾਲਮੀਕੀ ਤੀਰਥ ਤੇ ਵੀ। ਇਹ ਉੱਥੇ ਮਹਾਰਾਜ ਮਲਕੀਤ ਨਾਥ ਜੀ ਨੂੰ, ਧੂਣਾ ਸਾਹਿਬ ਗੱਦੀ ਨਸ਼ੀਨ, ਉਹਨਾਂ ਨੂੰ ਨਹੀਂ ਕੁਝ ਵੀ ਇਹਦੇ ਬਾਰੇ ਪਤਾ। ਇਹ ਉਹਨਾਂ ਨੂੰ ਨਾਲ ਲੈ ਕੇ ਐਵੇਂ ਝੂਠੇ ਉੱਥੇ ਕੰਮ ਕਰਵਾਈ ਜਾਂਦਾ, ਲੋਕਾਂ ਦੇ ਨਜਾਇਜ਼ ਪਰਚੇ ਕਰਵਾਈ ਜਾਂਦਾ। ਸਾਡੇ ਤੇ ਵੀ ਕਰਵਾਏ, ਜਿਹਨੇ ਆਪਣੇ ਘਰ ਦੇ ਨਹੀਂ ਬਖਸ਼ੇ, ਆਪਣੇ ਭੈਣ ਭਰਾ ਨਹੀਂ ਬਖਸ਼ੇ, ਉਹ ਨ- ਲੋਕਾਂ ਨੂੰ ਨਜਾਇਜ਼ ਬਖਸ਼ੂਗਾ? ਇਹਨੇ ਇਹਦਾ ਸਾਰੀ ਡਿਟੇਲਾਂ ਕਢਵਾ ਕੇ ਇਹਦਾ ਪਤਾ ਕੀਤਾ ਜਾਵੇ। ਇਹਦਾ ਇੱਕ I card ਬਣਿਆ ਹੋਇਆ ਜੋ ਡੁਪਲੀਕੇਟ ਹੈ ਐਚ ਡੀ ਫਰਮ ਦਾ, ਉਹਦੀ ਫੋਟੋ ਵੀ ਤੁਹਾਨੂੰ ਦੇ ਦਿੰਨੇ ਆ, ਉਹ ਵੇਖਿਆ ਜਾਵੇ। ਕਿਤੇ ਕੋਈ ਬ੍ਰਾਂਚ ਨਹੀਂ ਆ, ਕੋਈ ਲੈਣਾ ਨਹੀਂ ਦੇਣਾ ਨਹੀਂ ਆ। ਇਸ ਨੇ ਨਜਾਇਜ਼ ਕੁੜੀਆਂ ਵੀ ਰੱਖ ਕੇ ਉਹਨਾਂ ਨੂੰ ਮਹੀਨਾ ਮਹੀਨਾ ਖੜ ਕੇ।
ਕੀ ਮੰਗ ਕੀ ਕਰਦੇ ਹੁੰਦੇ?
ਮੰਗ ਇਹਦੇ ਉੱਪਰ ਕਾਰਵਾਈਆਂ ਕਰਵਾਉਣੀਆਂ ਜੀ, ਜੋ ਪਿੰਡਾਂ ਦੇ ਵਿੱਚੋਂ ਦਰਖਾਸ਼ਾਂ, ਹਿੱਸਾ ਜਿਹੜਾ ਉਹ ਵੀ ਸਾਡਾ ਜਿਹੜਾ ਵਾ ਉਹ ਵੀ ਦਿੱਤਾ ਜਾਵੇ, ਤੇ ਜੋ ਇਹਦੀ ਤੇ ਲੋਕਾਂ ਨਾਲ ਠੱਗੀਆਂ ਮਾਰੀਆਂ ਗਈਆਂ ਨੇ ਉਹਨਾਂ ਦਾ ਵੀ ਇਨਸਾਫ ਜਿਹੜਾ ਉਹ ਮਿਲਿਆ ਜਾਵੇ।
ਮੈਂ ਬੋਲੀਆਂ 'ਚ ਆਈ ਹਾਂ, ਪਰ ਇੱਕ ਜਗ੍ਹਾ ਖਰੀਦਣ ਵਾਸਤੇ ਆਪਾਂ ਇੱਥੇ ਆਏ ਹਾਂ। ਅ- ਆਪਾਂ ਜਗ੍ਹਾ ਦੇ ਪੈਸੇ ਵੀ ਦਿੱਤੇ ਸੀ ਸਾਢੇ ਗਿਆਰਾਂ ਹਜ਼ਾਰ ਰੁਪਈਆ, ਪਰ ਜਿੱਥੇ ਦਿੱਤਾ ਸੀ ਇਹਨੇ ਪੰਮੇ ਨੇ ਉਧਰੋਂ ਵੀ ਪੈਸੇ ਲੈ ਕੇ ਸਾਨੂੰ ਜਗ੍ਹਾ ਨਹੀਂ ਲੈਣ ਦਿੱਤੀ।
ਅੰਮਾ ਕੌਣ ਹੈ?
ਪੰਮਾ ਮੇਰਾ ਜੇਠ ਹੈ, ਪਰਮਜੀਤ ਸਿੰਘ ਉਹਦਾ ਨਾਮ ਹੈ, ਬੋਲੀਆਂ ਦਾ ਰਹਿਣ ਵਾਲਾ।
ਹੂੰ।
ਤੇ ਉਹਦੀ ਘਰ ਸਾਡਾ ਘਰ ਦਾ ਜਿਹੜਾ ਹਿੱਸਾ ਸਾਂਝਾ ਵਾ, ਇਹਨੇ ਨਾ ਨਾਲ ਸਾਨੂੰ ਦਿੱਤਾ ਵਾ। ਤੇ ਮਤਲਬ ਕਿ ਜਿਹੜੀ ਘਰ ਦੀ ਸਾਰੀ ਹਿੱਸੇਦਾਰੀ ਜਗ੍ਹਾ ਦੀ ਸਾਰੀ ਲੈ ਕੇ ਬੈਠੇ ਇਹ ਮੇਰਾ ਇਹ ਮੀਆਂ ਬੀਬੀ। ਇਹ ਕਹਿੰਦੇ ਵੀ ਤੁਹਾਡਾ ਕੋਈ ਹਿੱਸਾ ਨਹੀਂ ਇੱਥੇ ਬਣਦਾ, ਨਾ ਅਸੀਂ ਤੁਹਾਨੂੰ ਇੱਥੇ ਰਹਿਣ ਦੇਣਾ। ਤੇ ਜੇ ਮਤਲਬ ਕਿ ਅਸੀਂ ਰਹਿੰਦੇ ਆ ਬਾਹਰ ਕਿਤੇ ਤੇ ਸਾਨੂੰ ਧ- ਗਾੜੀਆਂ ਧਮਕੀਆਂ ਦੇ ਦਿੰਦਾ ਵੀ ਅਸੀਂ ਤੁਹਾਨੂੰ ਚੁਕਾ ਦੇਣਾ ਵਾ।
ਹੁਣ ਗੱਲਬਾਤ ਕੀ ਹੋਈ ਹੈ?
ਹੁਣ ਗੱਲਬਾਤ ਇਹ ਹੋਈ ਕਿ ਜਦੋਂ ਇਹ ਲ- ਲੜੇ ਆ, ਇਹਨਾਂ ਨੇ ਮੇਰੇ ਕੱਪੜੇ ਲੀੜੇ ਪਾੜੇ ਆ ਤੇ ਨਾਲੇ ਮੇਰੇ ਨਾਲ ਛੇੜਛਾੜ ਵੀ ਇਹਨਾਂ ਨੇ ਕੀਤੀ ਆ। ਮੈਂ ਕੁ- ਨਹੀਂ।
ਤੇ ਦਰਖਾਸਤ ਦਿੱਤੀ ਥਾਣੇ ਦੀ?
ਹਾਂਜੀ, ਦਿੱਤੀ ਜੇ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਇਹੋ ਵੀ ਮੈਨੂੰ ਇਨਸਾਫ ਮਿਲਿਆ ਜਾਵੇ।
ਅੱਜ ਜਿਹੜੀ ਆਪਣੀ ਲੜਾਈ ਹੋਈ ਸੀ ਨਾ ਇੱਥੇ ਆਹ ਦੁਕਾਨ ਹੈ, ਉੱਥੇ ਕੈਮਰੇ ਤਿੰਨ ਚੱਲਣ ਦੇ, ਇੱਕ ਦੇ ਵੀ ਤਿੰਨ, ਕੋਈ ਕੈਮਰਾ ਨਹੀਂ ਹੈ ਜਿਹੜਾ ਕਿ ਨਹੀਂ ਉੱਥੇ ਹੈਗਾ। ਉਹਦੇ ਵਿੱਚ ਮੇਰੀ ਉਂਗਲ ਦੇ ਉੱਤੇ ਆਪ ਕੋ ਸੱਟ ਲੱਗੀ, ਇਹਨੇ ਇੱਟ ਮਾਰੀ ਆ, ਇਹਦੀ ਇੱਟ ਮਾਰਦੇ ਦੀ ਆਉਂਦੀ ਆ। ਉਹਦੇ ਵਿੱਚ ਮੈਂ ਤੁਹਾਨੂੰ ਆਹ ਦਿਖਾ ਦਿੰਨਾ ਕਿ ਜੋ ਕੁਝ ਕੀਤਾ ਇਹਨੇ ਆਣ ਕੇ ਕੀਤਾ, ਮੇਰੀ ਲੜਾਈ ਵੀ ਕੋਈ ਨਹੀਂ। ਮੇਰੇ ਕੋਲ ਇਹਨੇ ਸਾਢੇ ਗਿਆਰਾਂ ਹਜ਼ਾਰ ਰੁਪਇਆ, ਮੈਂ ਸਕਰੀਨਸ਼ਾਟ ਦਿਖਾ ਦਿੰਨਾ ਤੁਹਾਨੂੰ, ਸਾਢੇ ਗਿਆਰਾਂ ਹਜ਼ਾਰ ਰੁਪਇਆ ਮੇਰੇ ਕੋਲ ਇਹਨੇ ਗੂਗਲ ਪੇ ਕਰਵਾਇਆ ਤੇ ਬਾਅਦ ਚ ਇਹ ਚਲ ਗਿਆ ਜਾ ਕੇ ਤੇ ਇੱਥੇ ਜੱਸਾ ਇੱਕ ਫੌਜੀ ਆ, ਉਹਦੇ ਨਾਲ ਰਲ ਗਿਆ। ਮੈਨੂੰ ਕਹਿੰਦਾ ਵੀ ਮੇਰਾ ਉਹਦੇ ਨਾਲ ਵਿਵਾਦ ਚੱਲ ਰਿਹਾ ਸੀ, ਉਹਦੇ ਵਿੱਚ ਕਹਿੰਦਾ ਕਿ ਮੈਂ ਆਪ ਉਹਦੇ ਨਾਲ ਸਾਥ ਦੇਣਾ। ਮੈਂ ਕਿਹਾ ਦਿਓ ਸਾਥ, ਕੋਈ ਚੱਕਰ ਨਹੀਂ, ਆਪਾਂ ਸੱਚਾਈ ਦੇ ਵਿੱਚ ਆ, ਆਪਾਂ ਸੱਚਾਈ ਦੇ ਨਾਲ ਖੜਦੇ ਆ, ਸਾਡੇ ਨਾਲ ਸਮਾਜ ਆ, ਅਸੀਂ ਸਮਾਜ ਦੇ ਨਾਲ ਸੇਵਾ ਕਰਦੇ ਆ, ਗਲਤ ਆਪਾਂ ਨਾ ਹੋਣ ਦਵਾਂਗੇ ਤੇ ਨਾ ਹੋਏਗਾ। ਫਿਰ ਉਹਦੀ
ਉਹਨਾਂ ਦਾ ਇਲਜ਼ਾਮ ਹੈ ਕਿ ਤੁਸੀਂ ਉਹਨਾਂ ਦੀ ਪਤਨੀ ਨਾਲ ਗਲਤ ਹਰਕਤ ਕੀਤੀ ਹੈ।
ਸਰ ਵੀਡੀਓ ਦੇ ਆਧਾਰ ਤੇ ਜੇ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਏ ਤੇ ਮੇਰੇ ਤੇ ਪਰਚਾ ਕਰਾ ਦੇਣ, ਜੇ ਨਹੀਂ ਹੈਗਾ ਤੇ ਮੈਂ ਪ੍ਰੂਫ ਦੇ ਦੇਵਾਂਗਾ। ਜਿੱਥੇ ਲੜਾਈ ਹੋਈ ਉੱਥੇ ਇਨਕੁਆਇਰੀ ਹੋ ਜਾਵੇ ਕਿ ਜੇ ਮੈਂ ਉਹ ਜਨਾਨੀ ਨਾਲ ਮੇਰੀ ਗੱਲ ਹੀ ਨਹੀਂ ਕੋਈ ਹੋਈ, ਇਹ ਆਇਆ ਇਹਨੇ ਆਣ ਕੇ ਇੱਟ ਮਾਰੀ ਆ, ਇੱਟ ਮਾਰੀ ਆ ਤੇ ਉਹਦੀ ਵੀਡੀਓ ਮੇਰੇ ਕੋਲ ਪਈ ਆ, ਤੁਸੀਂ ਵੀਡੀਓ ਲੈ ਲਓ। ਜੇ ਵੀਡੀਓ ਦੇ ਵਿੱਚ ਆ ਜਾਂਦਾ ਹੈ ਤੇ ਮੇਰੇ ਤੇ ਪਰਚਾ ਕਰਾ ਦਿਓ, ਨਹੀਂ ਹੁੰਦਾ ਤੇ ਪਰਚਾ ਰਹਿਣ ਦਿਓ। ਬਸ ਗੱਲ ਕਰ।
ਇੱਕ ਇੱਕ ਉਹਨਾਂ ਦਾ ਦੋਸ਼ ਇਹ ਹੈ ਤੁਹਾਡੇ ਉੱਤੇ ਕਿ ਤੁਸੀਂ ਉਹਨਾਂ ਨੂੰ ਜਿਹੜਾ ਆ ਧਮਕੀਆਂ ਦਿੰਦੇ ਹੈਗੇ ਹੋ ਜਾਨੋਂ ਮਾਰਨ ਦੀਆਂ, ਕਿ ਉਹਨਾਂ ਨੂੰ ਨੁਕਸਾਨ ਕਰ ਸਕਦੇ ਹੋ।
ਕਾਹਦੀਆਂ? ਸਰ ਜਾਨੋਂ ਤੋਂ ਪਹਿਲਾਂ ਹੀ ਮਰਿਆ, ਐਕਸੀਡੈਂਟ ਹੋਇਆ ਉਹਦਾ, ਉੱਥੇ ਮੈਂ ਪੈਸੇ ਲਾ ਗਿਆ ਪਟਿਆਲੇ, ਮੈਨੂੰ ਕੀ ਲੋੜ ਆ ਉਹਨੂੰ ਮਾਰਨ ਦੀ, ਆਪ ਹੀ ਖੁਦ ਮਰਿਆ ਹੋਇਆ, ਮਰੇ ਨੂੰ ਕੀ ਮਾਰਾਂਗੇ? ਕਿਉਂਕਿ ਵੇਖੋ
ਇੱਕ ਉਹ ਇਹ ਕਹਿੰਦੇ ਕਿ ਤੁਸੀਂ ਕੋਈ ਆਈ- ਨਕਲੀ ਕਾਰਡ ਬਣਾਇਆ ਹੋਇਆ, ਲੋਕਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਠੱਗੀਆਂ ਮਾਰਦੇ ਹੋ।
ਮੇਰੇ ਕੋਲ ਦੋ ਦੁਕਾਨਾਂ ਮੇਰੀਆਂ ਚੰਗੀਆਂ ਭਲੀਆਂ, ਚੰਗਾ ਭਲਾ ਕਾਰੋਬਾਰ ਆ, ਉਹਦੇ ਕੋਲ ਵਿਚਾਰੇ ਕੋਲ ਘਰ ਵੀ ਨਹੀਂ ਜੇ ਹੈਗਾ, ਕੱਖ ਵੀ ਨਹੀਂ ਜੇ ਹੈਗਾ, ਠੱਗੀਆਂ। ਉਹਨੂੰ ਕਹੋ ਆਪਣੀ ਸਟੇਟਮੈਂਟ, ਉਹਦੇ ਨਾਲ ਅਕਾਊਂਟ ਦੀ ਸਟੇਟਮੈਂਟ ਚੈੱਕ ਕਰੋ, ਇੱਕ ਲੱਖ ਕੁਝ ਰੁਪਏ ਜਿਹੜੇ ਥੋੜੇ ਦਿਨ ਹੋਏ ਉਹਦੇ ਅਕਾਊਂਟ 'ਚ ਆਏ ਆ। ਰਾਮ ਤੀਰਥੋਂ ਮੋਟਰਸਾਈਕਲ ਚੁੱਕ ਕੇ ਖੜੇ, ਮੈਂ ਬਾਬਾ ਜੀ ਕੋਲ ਲੈ ਜਾਂਦਾ ਉਹਨੂੰ ਕੋਲ ਰਾਮ ਤੀਰਥ ਸਾਹਿਬ, ਰਾਮਬਾਗ ਥਾਣੇ ਦੇ ਵਿੱਚ ਪਰਚਾ ਦਰਜ ਦੋਵਾਂ ਜੀਆਂ ਤੇ, ਠੀਕ ਆ। ਉਥੋਂ ਪੀਓ ਜੇ ਅਜਨਾਲੇ ਥਾਣੇ ਸੌ ਗ੍ਰਾਮ ਪਾਊਡਰ ਦੇ ਵਿੱਚ ਪੀਓ ਜੇ, ਤੇ ਮੈਂ ਇਹਦੀ ਕਿਹੜੀ ਕਿਹੜੀ ਦੱਸਾਂ ਫਿਰ?
ਉਹ ਕਹਿ- ਉਹ ਕਹਿੰਦੇ ਕਿ ਤੁਸੀਂ ਸਾਡੇ ਤੇ ਨਜਾਇਜ਼ ਪਰਚੇ ਕਰਾਏ ਆ, ਮੈਨੂੰ ਵੀ ਜੇਲ੍ਹ ਭੁਗਤਣੀ ਪਈ ਤੇ ਮੇਰੀ ਵਾਈਫ ਨੂੰ ਵੀ ਜੇਲ੍ਹ ਭੁਗਤਣੀ ਪਈ।
ਸਰ ਮੈਂ ਚੋਰੀ ਕਰਾਂਗਾ ਤੇ ਮੈਂ ਹੀ ਭੁਗਤਾਂਗਾ, ਉਹ ਤੁਸੀਂ ਥੋੜੀ ਜਾਓਗੇ ਥਾਣੇ ਜੇਲੇ, ਤੁਸੀਂ ਥੋੜੀ ਜਾਓਗੇ, ਦੂਜਾ ਬੰਦਾ ਥੋੜੀ ਜਾਊਗਾ। ਜੇ ਉਹਨੇ ਚੋਰੀ ਕੀਤੀ ਤੇ ਉਹਨਾਂ ਪਰਚਾ ਕਰਾਤਾ, ਮੇਰਾ ਥੋੜੀ ਹੈ ਕੋਈ, ਮੇਰੇ ਬਿਆਨਾਂ ਤੇ ਥੋੜੀ ਪਰਚਾ ਹੋਇਆ। ਉਹ ਉਹ ਜਾ ਕੇ ਚੈੱਕ ਕਰੋ ਵੀ ਮੇਰੇ ਬਿਆਨਾਂ ਤੇ ਪਰਚਾ ਦਰਜ ਹੋਇਆ। ਉਹ ਜਿਨ੍ਹਾਂ ਦੀ ਚੋਰੀ ਕੀਤੀ ਉਹਨਾਂ ਨੇ ਉਹਨਾਂ ਨੂੰ ਫੜ ਕੇ ਮੌਕੇ ਤੇ ਫੜਾ ਦਿੱਤਾ। ਮੈਂ ਤੇ ਉਸ ਟਾਈਮ
ਉਹ ਕਹਿੰਦੇ ਅਸੀਂ ਤਾਂ ਨੌ ਦਸ ਸਾਲ ਲੁਧਿਆਣੇ ਰਹੇ।
ਸਾਰੇ ਜੇ ਲੁਧਿਆਣੇ ਫਿਰ ਲੁਕਦਾ ਕਿਉਂ ਫਿਰਦਾ, ਸਾਹਮਣੇ ਆਵੇ, ਕਿਉਂ ਲੁਕਦਾ ਫਿਰਦਾ ਭੱਜਾ? ਹੁਣ ਮੈਂ ਤੁਹਾਨੂੰ ਦੱਸਦਾ, ਕੋਟਲੇ ਤੋਂ ਮੈਂ ਤੁਹਾਨੂੰ ਨੰਬਰ ਦੇ ਦਿੰਦਾ, ਤੁਸੀਂ ਸੰਪਰਕ ਕਰ ਲਓ। ਚਾਰ ਫੋਨ ਖੜੇ ਜੇ, ਖਾਸੇ ਦੀ ਪੁਲਿਸ ਉਹਨੂੰ ਬਸ ਫੜਨ ਜਾ ਰਹੀ ਹੈ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ। ਮੈਂ ਤੁਹਾਨੂੰ ਨੰਬਰ ਦੇ ਦਿੰਦਾ, ਉਹਨਾਂ ਨਾਲ ਗੱਲ ਕਰ ਲਓ, ਪੁੱਛ ਲਓ ਵੀ ਤੁਹਾਡੇ ਕੋਲ ਸਹੀ ਆ ਫੋਨ, ਤੁਹਾਡੇ ਖੜੇ ਆ ਕਿ ਨਹੀਂ ਖੜੇ। ਆਈਫੋਨ ਖੜਿਆ ਜੇ ਤੇ ਤਿੰਨ ਚਾਰ ਉਦਾਂ ਖੜੇ ਆ। ਖੜਦਾ ਇਸ ਤਰ੍ਹਾਂ ਵਾ ਕਿ ਮੈਂ ਜੀ ਤੁਹਾਨੂੰ ਕੰਮ ਤੇ ਖੜਦਾ ਵਾਂ, ਕੰਮ ਤੇ ਖੜ ਕੇ ਕਹਿ ਦਿੰਦਾ ਫੋਨ ਜਮ੍ਹਾਂ ਕਰਾਓ, ਪੈਲਸ ਲਈ ਬੰਦੇ ਲੈ ਜਾਂਦਾ, ਮੁੜ ਕੇ ਜਾ ਕੇ ਉੱਥੋਂ ਫੋਨ ਲੈ ਕੇ ਤੇ ਭੱਜ ਜਾਂਦਾ।
ਇੱਕ ਨਾ ਜੀ ਦਰਖਾਸਤ ਵਿਸ਼ਾਲੀ ਪਤਨੀ ਸਰਵਣ ਸਿੰਘ ਵਾਸੀ ਬੋੜੀਆਂ ਨੇ ਦਿੱਤੀ ਹੈ ਕਿ ਉਸ ਦਾ ਜੇਠ ਪਰਮਜੀਤ ਸਿੰਘ ਪੰਮਾ ਸਪੁ- ਪੁੱਤਰ ਸੁਪੁੱਤਰ ਸਿੰਘ ਰੇਸ਼ਮ ਸਿੰਘ ਵਾਸੀ ਪਿੰਡ ਬੋੜੀਆਂ ਕੁੱਟਮਾਰ ਕਰਨ ਸੰਬੰਧੀ, ਜਿਸ ਦੀ ਪੜਤਾਲ ਕਰ ਰਹੇ ਹਾਂ ਜੀ।
ਹੂੰ।
ਜੋ ਵੀ ਸਾਹਮਣੇ ਗੱਲ ਆਉਣਗੇ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਬਣਦੀ ਕਰ ਕੀਤੀ ਜਾਊ।